ਕਾਰਾਂ ਤੇ ਮੋਟਰ ਗੱਡੀਆਂ ਚਲਾਉਣ ਵਾਲੇ ਸਾਵਧਾਨ ਹੋ ਜਾਓ, ਸਰਕਾਰ ਨੇ ਹੁਣ ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਸਾਰੇ ਪੰਜਾਬ ਦੀ ਪੁਲਿਸ ਨੂੰ ਹੁਣ ਨਵੇਂ ਹੁਕਮ ਜਾਰੀ ਹੋ ਗਏ ਨੇ। ਜੀ ਹਾਂ, ਤਾਂ ਸਾਵਧਾਨ ਹੋ ਜਾਓ ਕਾਰਾਂ ਗੱਡੀਆਂ ਚਲਾਉਣ ਵਾਲੇ, ਕਿਉਂਕਿ ਜੋ ਹੈ ਪਿਛਲੀ ਸੀਟ ਵਾਲਿਆਂ ਦੇ ਲਈ ਵੀ ਹੁਣ ਸੀਟ ਬੈਲਟ ਲਾਜ਼ਮੀ ਹੋ ਗਈ ਹੈ। ਕਿਤੇ ਵੀ ਤੁਸੀਂ ਹੁਣ ਜੋ ਹੈ ਜਾਣਾ ਹੈ ਤਾਂ ਤੁਸੀਂ ਸੀਟ ਬੈਲਟ ਤੋਂ ਬਗੈਰ ਨਹੀਂ ਜਾਣਾ। ਕਾਰਾਂ ਤੇ ਮੋਟਰ ਗੱਡੀਆਂ ਦੇ ਵਿੱਚ ਪਿਛਲੀ ਸੀਟ ਵਾਲਿਆਂ ਦੇ ਲਈ ਵੀ ਸੀਟ ਬੈਲਟ ਹੁਣ ਲਾਜ਼ਮੀ ਹੋ ਚੁੱਕੀ ਹੈ। ਏਡੀਜੀਪੀ ਟ੍ਰੈਫਿਕ ਏ ਐਸ ਰਾਏ ਨੇ ਕਿਹਾ ਹੈ ਕਿ ਭਾਰਤ ਸਰਕਾਰ ਦੇ ਫੈਸਲੇ ਨੂੰ ਹੀ ਅਸੀਂ ਸਟੇਟ ਲਾਗੂ ਕਰ ਰਹੇ ਹਾਂ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਾਰਾਂ ਅਤੇ ਮੋਟਰ ਗੱਡੀਆਂ ਦੇ ਵਿੱਚ ਪਿਛਲੀ ਸੀਟ ਵਾਲਿਆਂ ਦੇ ਲਈ ਵੀ ਸੀਟ ਬੈਲਟ ਲਾਜ਼ਮੀ ਹੋ ਗਈ ਹੈ। ਜਿਵੇਂ ਹੁਣ ਨਾਕੇ ਤੇ ਜਾਂ ਕਿਤੇ ਪੁਲਿਸ ਨੂੰ ਵੇਖ ਕੇ ਲੋਕ ਜਿਹੜੇ ਨੇ ਨਹੀਂ ਲਗਾਉਂਦੇ ਸੀ ਸੀਟ ਬੈਲਟ, ਅੱਗੇ ਬੈਠੇ ਹੋਏ ਲੋਕ ਵੀ ਨਹੀਂ ਲਗਾਉਂਦੇ ਸੀਗੇ, ਤੇ ਹੁਣ ਪਿੱਛੇ ਬੈਠੇ ਹੋਏ ਲੋਕਾਂ ਦੇ ਲਈ ਵੀ ਸੀਟ ਬੈਲਟ ਲਾਜ਼ਮੀ ਹੋ ਗਈ। ਤੇ ਹੁਣ ਸਾਵਧਾਨ ਹੋ ਜਾਓ, ਹੋਰ ਜ਼ਿਆਦਾ ਜੋ ਹੈ ਸਤਰਕ ਹੋ ਗਈ ਹੈ ਪੁਲਿਸ। ਤਾਂ ਹੁਣ ਹਾਲਾਂਕਿ ਭਾਰਤ ਸਰਕਾਰ ਪਹਿਲਾਂ ਇਸ ਸੰਬੰਧੀ ਫੈਸਲਾ ਕਰ ਚੁੱਕੀ ਹੈ, ਜਿਸ ਨੂੰ ਸੂਬੇ ਦੇ ਵਿੱਚ ਹੁਣ ਲਾਗੂ ਕਰਨ ਦਾ ਹੁਕਮ ਸਮੂਹ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀਜ਼ ਨੂੰ ਜਾਰੀ ਕੀਤਾ ਗਿਆ ਹੈ। ਜਾਰੀ ਹੁਕਮਾਂ ਦੇ ਵਿੱਚ ਸਮੂਹ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀਜ਼ ਨੂੰ ਲਿਖਿਆ ਗਿਆ ਹੈ ਕਿ ਆਪਣੇ ਅਧੀਨ ਤਾਇਨਾਤ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜਸ ਨੂੰ ਜੋ ਹੈ ਹਦਾਇਤ ਕਰੋ ਕਿ ਉਹ ਆਮ ਪਬਲਿਕ ਨੂੰ ਅਤੇ ਆਪਣੇ ਕਮਿਸ਼ਨਰੇਟ ਜ਼ਿਲ੍ਹਾ ਦੇ ਵਿੱਚ ਚੱਲ ਰਹੀਆਂ ਪੀਸੀਆਰ ਮੁੱਖ ਅਫਸਰ ਥਾਣਾ ਚੌਕੀਆਂ ਅਧਿਕਾਰੀਆਂ ਦੀਆਂ ਗੱਡੀਆਂ ਦੇ ਡਰਾਈਵਰਾਂ ਨੂੰ ਸੀਟਿੰਗ ਕਰਕੇ ਦੱਸਿਆ ਜਾਵੇ ਕਿ ਜਦੋਂ ਵੀ ਉਹ ਗੱਡੀ ਚਲਾਉਣਗੇ ਤਾਂ ਸੀਟ ਬੈਲਟ ਲਗਾ ਕੇ ਹੀ ਗੱਡੀ ਚਲਾਉਣਗੇ। ਜੇਕਰ ਕੋਈ ਗਨਮੈਨ ਡਰਾਈਵਰ ਦੇ ਸਾਈਡ ਵਾਲੀ ਸੀਟ ਤੇ ਬੈਠਦਾ ਹੈ ਤਾਂ ਉਹ ਵੀ ਸੀਟ ਬੈਲਟ ਲਗਾ ਕੇ ਹੀ ਬੈਠੇਗਾ। ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਹੁਣ ਹੋਰ ਸਤਰਕ ਹੋ ਗਈ ਹੈ। ਨਵੀਆਂ ਹਦਾਇਤਾਂ ਪੰਜਾਬ ਪੁਲਿਸ ਨੂੰ ਲਾਗੂ ਕਰ ਦਿੱਤੀਆਂ ਗਈਆਂ ਨੇ। ਕਾਰਾਂ ਅਤੇ ਮੋਟਰ ਗੱਡੀਆਂ ਦੇ ਵਿੱਚ ਹੁਣ ਪਿਛਲੀ ਸੀਟ ਵਾਲਿਆਂ ਦੇ ਲਈ ਵੀ ਸੀਟ ਬੈਲਟ ਲਾਜ਼ਮੀ ਹੋ ਚੁੱਕੀ ਹੈ। ਜਾਰੀ ਹੁਕਮਾਂ ਦੇ ਵਿੱਚ ਸਮੂਹ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀਜ਼ ਨੂੰ ਲਿਖਿਆ ਗਿਆ ਹੈ ਕਿ ਆਪਣੇ ਅਧੀਨ ਤਾਇਨਾਤ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜਸ ਨੂੰ ਜੋ ਹੈ ਹਦਾਇਤ ਕਰੋ ਕਿ ਉਹ ਆਮ ਪਬਲਿਕ ਨੂੰ ਅਤੇ ਆਪਣੇ ਕਮਿਸ਼ਨਰੇਟ ਜ਼ਿਲ੍ਹਾ ਦੇ ਵਿੱਚ ਚੱਲ ਰਹੀਆਂ ਪੀਸੀਆਰ ਮੁੱਖ ਅਫਸਰ ਥਾਣਾ ਚੌਕੀਆਂ ਅਧਿਕਾਰੀਆਂ ਦੀਆਂ ਗੱਡੀਆਂ ਦੇ ਡਰਾਈਵਰਾਂ ਨੂੰ ਸੀਟਿੰਗ ਕਰਕੇ ਦੱਸਿਆ ਜਾਵੇ ਕਿ ਜਦੋਂ ਵੀ ਉਹ ਗੱਡੀ ਚਲਾਉਣਗੇ ਤਾਂ ਸੀਟ ਬੈਲਟ ਲਗਾ ਕੇ ਹੀ ਗੱਡੀ ਚਲਾਉਣਗੇ। ਜੇਕਰ ਕੋਈ ਗਨਮੈਨ ਡਰਾਈਵਰ ਦੇ ਸਾਈਡ ਵਾਲੀ ਸੀਟ ਤੇ ਬੈਠਦਾ ਹੈ ਤਾਂ ਉਹ ਵੀ ਸੀਟ ਬੈਲਟ ਲਗਾ ਕੇ ਹੀ ਬੈਠੇਗਾ। ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਹੁਣ ਹੋਰ ਸਤਰਕ ਹੋ ਗਈ ਹੈ। ਨਵੀਆਂ ਹਦਾਇਤਾਂ ਪੰਜਾਬ ਪੁਲਿਸ ਨੂੰ ਲਾਗੂ ਕਰ ਦਿੱਤੀਆਂ ਗਈਆਂ ਨੇ। ਕਾਰਾਂ ਅਤੇ ਮੋਟਰ ਗੱਡੀਆਂ ਦੇ ਵਿੱਚ ਹੁਣ ਪਿਛਲੀ ਸੀਟ ਵਾਲਿਆਂ ਦੇ ਲਈ ਵੀ ਸੀਟ ਬੈਲਟ ਲਾਜ਼ਮੀ ਹੋ ਚੁੱਕੀ ਹੈ।